ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਸੁਤੰਤਰ ਦਿਵਸ ਦੀਆਂ, ਆਜ਼ਾਦੀ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤਾਂ ਅੱਜ ਚੌਦਾਂ ਅਗਸਤ ਹੈ ਜੀ, ਕੱਲ੍ਹ ਵਾਲੇ ਦਿਨ ਆਪਾਂ ਸਾਰੇ ਆਜ਼ਾਦੀ ਦਿਵਸ ਮਨਾਵਾਂਗੇ, ਕਿਉਂਕਿ ਇਹ ਉਹ ਦਿਨ ਹੈ ਜਿੱਦੇ ਤੁਹਾਡੇ ਕੋਲੇ ਅੰਗਰੇਜ਼ ਭਾਰਤ ਨੂੰ ਛੱਡ ਕੇ ਕੁੰਜੀਆਂ ਆਪਣੇ ਹੱਥ ਕਰਕੇ ਚੱਲ ਗਏ ਸੀਗੇ ਵੀ ਭਾਈ ਭਾਰਤ ਦੀ ਦੋ ਡੋਰ ਤੁਹਾਡੇ ਹੱਥ ਵੱਸ ਹੈ, ਭਾਵੇਂ ਇਹਨੂੰ ਸਾਂਭੋ ਭਾਵੇਂ ਇਹਨੂੰ ਵਿਗਾੜੋ, ਹੁਣ ਤੁਹਾਡੇ ਹੱਥ ਹੈ ਚਾਬੀਆਂ ਸਾਰੀਆਂ। ਤਾਂ ਇਸ ਡਿਬੇਟ, ਇਸ ਦਿਨ ਦੇ ਮੌਕੇ ਤੇ ਮੈਂ ਇੱਕ ਨਿੱਕੀ ਜਿਹੀ ਡਿਬੇਟ ਤੁਹਾਡੇ ਲਈ ਲੈ ਕੇ ਆਇਆ। ਉਹ ਡਿਬੇਟ ਦਾ ਮਕਸਦ ਕੀ ਹੈ ਜੀ, ਮਤਲਬ ਕਿਸ ਬੇਸ ਤੇ ਆਪਾਂ ਡਿਬੇਟ ਕਰਨੀ ਹੈ ਕਿ ਸੱਚੀ ਅੱਜ ਦੇ ਦਿਨ ਆਜ਼ਾਦੀ ਮਿਲ ਗਈ ਸੀ ਜੀ, ਕੀ ਵਾਕਿਆ ਹੀ ਅੱਜ ਦੇ ਦਿਨ ਆਜ਼ਾਦੀ ਮਿਲ ਗਈ ਸੀ? ਤਾਂ ਇੱਥੇ ਦੋ ਪੱਖ ਨਿਕਲ ਕੇ ਆਉਂਦੇ ਆ ਪੁੱਤ, ਗੱਲ ਧਿਆਨ ਨਾਲ ਸੁਣਿਓ, ਜ਼ਿਆਦਾ ਲੰਮਾ ਸੈਸ਼ਨ ਨਹੀਂ ਹੈ, ਛੋਟਾ ਜਿਹਾ ਸੈਸ਼ਨ ਹੈ, ਪਰ ਇਹ ਸੈਸ਼ਨ ਤੁਹਾਡਾ ਚੀਜ਼ਾਂ ਨੂੰ ਦੇਖਣ ਦਾ ਢੰਗ ਬਦਲ ਦੂਗਾ, ਨਜ਼ਰੀਆ ਬਦਲ ਦੂਗਾ, ਵਾਅਦਾ ਮੇਰਾ ਤੁਹਾਡੇ ਨਾਲ। ਦੋ ਪੱਖ ਨਿਕਲ ਕੇ ਆਉਂਦੇ ਆ। ਜੇ ਕਿਸੇ ਬਜ਼ੁਰਗ ਨਾਲ ਗੱਲ ਕਰੀਏ ਵੀ ਬਾਬਾ ਆਜ਼ਾਦੀ ਦਾ ਦਿਨ ਹੈ ਹਨਾ, ਆਜ਼ਾਦੀ ਮਿਲੀ ਹੈ, ਤਾਂ ਉਹਨੇ ਕਹਿਣਾ ਭਾਈ ਸਾਡੇ ਵੇਲੇ ਤਾਂ ਇਹਨੂੰ ਹੱਲਿਆਂ ਦਾ ਟਾਈਮ ਕਹਿੰਦੇ ਸੀ, ਅਸੀਂ ਤਾਂ ਆਪਦੇ ਭੈਣ ਭਰਾ ਉੱਜੜਦੇ ਦੇਖੇ ਐ, ਨਾਲਦਿਆਂ ਦੀਆਂ ਲਾਸ਼ਾਂ ਦੇਖੀਆਂ ਸੀ, ਤਾਂ ਸਾਨੂੰ ਨਹੀਂ ਇਹ ਆਜ਼ਾਦੀ ਚੰਗੀ ਲੱਗਦੀ। ਜੇ ਹੁਣ ਇਹੀ ਚੀਜ਼ ਕਿਸੇ ਸਟੇਜ ਤੇ ਜਾ ਕੇ ਕਹਿ ਦਿੰਦੇ ਆ ਤਾਂ ਕਹਿ ਦਿੰਦੇ ਨੇ ਜੀ ਤੁਹਾਡੀ ਸੋਚ ਬਹੁਤ ਛੋਟੀ ਹੈ ਜੀ, ਤੁਸੀਂ ਵਧੇ ਹੀ ਨਹੀਂ ਹੈਗੇ, ਜੇ ਤੁਹਾਨੂੰ ਇੰਨਾ ਬੋਲਣ ਦਾ ਹੱਕ ਮਿਲਿਆ ਤਾਂ ਤੁਸੀਂ ਕੀ ਆਜ਼ਾਦ ਨਹੀਂ ਹੈਗੇ? ਕੋਈ ਸ਼ੱਕ ਨਹੀਂ ਜੀ, ਜਮਾਂ ਵੀ ਕੋਈ ਸ਼ੱਕ ਨਹੀਂ, ਮੈਂ ਇਹਦੇ ਤੇ ਇੱਕ ਪਰਸੈਂਟ ਵੀ ਸ਼ੱਕ ਨਹੀਂ ਕਰ ਰਿਹਾ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਭਾਰਤ ਨਾਮਕ ਦੇਸ਼ ਆਜ਼ਾਦ ਹੋਇਆ, ਗੋਰਿਆਂ ਦੀ ਕੈਦੋਂ ਆਜ਼ਾਦ ਹੋ ਗਏ, ਇੱਕ ਅਲੱਗ ਦੇਸ਼ ਦਾ ਰੁਤਬਾ ਆਪਾਂ ਮਾਣਿਆ ਹਨਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਕੀ ਆਜ਼ਾਦੀ ਵੀ ਮਿਲ ਗਈ ਯਾਰ ਆਜ਼ਾਦ ਹੋਣ ਦੇ ਨਾਲ? ਆਜ਼ਾਦੀ ਦੇ ਮਾਇਨੇ ਕੀ ਹੈ ਆਪਣੇ ਲਈ? ਕੀ ਹੈ ਆਜ਼ਾਦੀ ਯਾਰ, ਸਹੀ ਮਾਇਨਿਆਂ 'ਚ ਆਜ਼ਾਦੀ ਕੀ ਹੈ? ਆਜ਼ਾਦੀ ਦਾ ਮਤਲਬ ਹੈ ਜੀ ਹੱਸ ਕੇ ਖੁੱਲ੍ਹ ਕੇ ਜੀਣ ਦੀ ਆਜ਼ਾਦੀ। ਹੁਣ ਕਈਆਂ ਨੇ ਤਾਂ ਇਸ ਸ਼ਬਦ ਦੇ ਮਾਇਨੇ ਬਦਲ ਕੇ ਰੱਖਤੇ ਜੀ। ਸਪੈਸ਼ਲੀ ਜੇ ਮੈਂ ਗੱਲ ਕਰਾਂ ਅੱਜ ਜੋ ਆਪਣੇ ਪੰਜਾਬ 'ਚ ਹੋ ਰਿਹਾ ਜੀ, ਜਿਹੜਾ ਆਹ ਇੰਸਟਾਗ੍ਰਾਮ ਇੰਸਟਾਗ੍ਰਾਮ ਖੇਡ ਰਹੇ ਆ ਹਨਾ, ਇਹਨਾਂ ਨੇ ਤਾਂ ਆਜ਼ਾਦੀ ਦੇ ਮਾਇਨੇ ਹੀ ਬਦਲਤੇ ਜੀ। ਜੇ ਇਹਨਾਂ ਨੂੰ ਕਹੀਏ ਕਿ ਭਾਈ ਭੋਜਨ, ਸਿਮਰਨ ਤੇ ਨਾਰੀ ਪਰਦੇ 'ਚ ਚੰਗੇ ਲੱਗਦੇ ਆ, ਪਰਦੇ ਦੇ ਅਧਿਕਾਰੀ ਹੁੰਦੇ ਆ ਇਹ, ਤਾਂ ਕਹਿਣਗੇ ਜੀ ਆਜ਼ਾਦੀ ਹੈ ਸਾਡੀ। ਤੁਸੀਂ ਤੁਹਾਡੀ ਸੋਚ ਛੋਟੀ ਹੈ ਜੀ, ਅਸੀਂ ਕਰ ਸਕਦੇ ਹਾਂ ਇਹ। ਬੇਸਿਕਲੀ ਉਹਨਾਂ ਨੂੰ ਗਿੱਧਾ ਭੰਗੜਾ ਤਾਂ ਚਲੋ ਬਹੁਤ ਪਿੱਛੇ ਰਹਿ ਗਿਆ ਜੀ, ਉਹਨਾਂ ਨੂੰ ਗਾਣਿਆਂ ਦੇ ਉੱਪਰ ਕੰਜਰਾਂ ਦੇ ਵਾਂਗ ਨੱਚਣਾ ਹੀ ਆਜ਼ਾਦੀ ਲੱਗਦੀ ਹੈ।
ਜਦੋਂ ਕਿ ਇਹ ਤਾਂ ਆਪਣਾ ਕਦੇ ਕਲਚਰ ਹੈ ਹੀ ਨਹੀਂ ਸੀਗਾ ਜੀ, ਇਹ ਤਾਂ ਆਪਣਾ ਵਿਰਸਾ ਨਹੀਂ ਸੀਗਾ ਪੁੱਤ, ਇਹ ਤਾਂ ਸਾਡਾ ਕਦੇ ਵਿਰਸਾ ਰਹੇ ਨਹੀਂ। ਆਪਾਂ ਤਾਂ ਆਪਣੇ ਦਾ ਪੂਰਵਜ ਜੱਸਾ ਸਿੰਘ ਆਹਲੂਵਾਲੀਏ ਵਰਗੇ ਸੀਗੇ, ਜਿਨ੍ਹਾਂ ਨੂੰ ਲਾਹੌਰ ਦੇ ਬਾਦਸ਼ਾਹ ਨੇ ਇਹ ਕਿਹਾ ਸੀਗਾ, ਇਹ ਚਿੱਠੀ ਭੇਜੀ ਸੀ ਕਿ ਆਓ ਖਾਲਸਾ ਜੀ, ਤੁਸੀਂ ਸਾਡੇ ਨਾਲ ਸੰਧੀ ਕਰੋ, ਅਸੀਂ ਤੁਹਾਨੂੰ ਲਾਹੌਰ ਛੱਡਦੇ ਹਾਂ, ਸਾਡੇ ਨਾਲ ਮਿਲ ਕੇ ਚੱਲੋ, ਲਾਹੌਰ ਅਸੀਂ ਤੁਹਾਨੂੰ ਛੱਡਿਆ। ਤਾਂ ਉਹਦਾ ਜਵਾਬ ਜੱਸਾ ਸਿੰਘ ਆਹਲੂਵਾਲੀਆ ਨੇ ਦਿੱਤਾ ਸੀ ਕਿ ਕੀ ਲਾਹੌਰ ਤੇਰੇ ਪਿਓ ਦਾ? ਜੇ ਅਸੀਂ ਜਿੱਤਣਾ ਹੋਇਆ ਆਪਦੇ ਦਮ ਤੇ ਜਿੱਤਾਂਗੇ, ਤੂੰ ਲਾਹੌਰ ਦੇਣ ਵਾਲਾ ਸਾਨੂੰ ਕੌਣ ਹੁੰਦਾ, ਲਾਹੌਰ ਕਿਹੜਾ ਤੇਰੇ ਪਿਓ ਦਾ? ਜਦੋਂ ਕਿ ਅੱਜ ਦੀ ਪੀੜ੍ਹੀ ਕਾਹਦੇ ਮਗਰ ਆਕਰਸ਼ਿਤ ਹੈ ਜੀ? ਆਪਣੇ ਲਈ ਆਜ਼ਾਦੀ ਦੇ ਮਾਇਨੇ ਕੀ ਹੈ? ਆਪਣੇ ਲਈ ਆਜ਼ਾਦੀ ਦੇ ਮਾਇਨੇ ਹੈਗੇ ਆ ਜੀ, ਸਾਨੂੰ ਦਾਲਾਂ ਫ੍ਰੀ ਦੇ ਦਿਓ ਜੀ, ਸਾਨੂੰ ਆਟਾ ਫ੍ਰੀ ਦੇ ਦਿਓ ਜੀ, ਸਾਡੀ ਬਿਜਲੀ ਬਿਜਲੀ ਦਾ ਬਿੱਲ ਮਾਫ ਕਰ ਦਿਓ ਜੀ। ਕੀ ਵਾਕਈ ਆਪਾਂ ਉਹਨਾਂ ਦੇ ਵਾਰਸ ਹਾਂ ਯਾਰ ਜਿਨ੍ਹਾਂ ਨੇ ਲਾਹੌਰ ਠੁਕਰਾਤਾ ਸੀ ਇਹ ਕਹਿ ਕੇ ਕਿ ਲਾਹੌਰ ਤੇਰੇ ਪਿਓ ਦਾ ਨਹੀਂ, ਜੇ ਸਾਡੇ 'ਚ ਦਮ ਹੋਇਆ ਤਾਂ ਅਸੀਂ ਜਿੱਤ ਲਾਂਗੇ? ਕੀ ਵਾਕਈ ਇਹੀ ਆਜ਼ਾਦੀ ਹੈ? ਇਹਦੇ ਲਈ ਹੀ ਇੰਨੇ ਇੰਨਾ ਲਹੂ ਵਹਿਆ ਪੁੱਤ, ਇਹਦੇ ਲਈ ਹੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਵਰਗੇ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ। ਕੀ ਵਾਕਈ ਇਹੀ ਆਜ਼ਾਦੀ ਸੀਗੀ ਜਿਨ੍ਹਾਂ ਦੇ ਲਈ ਉਹ ਏਮ ਕਰਦੇ ਸੀ? ਕੀ ਇਹੀ ਆਪਾਂ ਦੇਸ਼ ਸਿਰਜਣਾ ਚਾਹੁੰਦੇ ਸੀ ਜਿੱਥੇ ਹਰ ਰੋਜ਼ ਲੱਖਾਂ ਦੀ ਗਿਣਤੀ 'ਚ ਲੋਕ ਭੁੱਖੇ ਸੌਂਦੇ ਆ ਜੀ, ਜਿੱਥੇ ਅੱਜ ਵੀ ਜਾਤ ਪਾਤ ਦੇ ਆਧਾਰ ਤੇ ਵਿਤਕਰੇ ਹੁੰਦੇ ਆ ਜੀ, ਜਿੱਥੇ ਅੱਜ ਵੀ ਨਿੱਕੇ ਜਿਹੇ ਹੁੰਦੇ ਬੱਚੇ ਨੂੰ ਇਹ ਪੜ੍ਹਾ ਦਿੱਤਾ ਜਾਂਦਾ ਵੀ ਜਿਹਦਾ ਰੰਗ ਸਾਫ਼ ਹੈ ਜੀ ਉਹ ਸੋਹਣਾ, ਜਿਹੜਾ ਪੱਕੇ ਰੰਗ ਦਾ ਜੀ ਉਹ ਅਗਲੀ ਹੈ ਜੀ? ਕੀ ਇਹੀ ਆਜ਼ਾਦੀ ਹੈ ਯਾਰ? ਨਹੀਂ, ਇਹ ਆਜ਼ਾਦੀ ਨਹੀਂ ਆ ਪੁੱਤ। ਆਪਾਂ ਆਜ਼ਾਦੀ ਦੇ ਮਾਇਨੇ ਬਦਲਤੇ। ਆਜ਼ਾਦੀ ਕੀ ਹੈ ਕਿ ਜੇ ਮੇਰੇ ਵਰਗਾ ਬੰਦਾ ਇੱਥੇ ਖੜ ਕੇ ਤੁਹਾਡੇ ਨਾਲ ਸਿੱਧੀ ਗੱਲ ਕਰ ਸਕਦਾ ਹੈ, ਆਪਦੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕਰ ਸਕਦਾ ਹੈ, ਇਹ ਆਜ਼ਾਦੀ ਹੈ ਜੀ। ਆਪਣਾ ਸੰਵਿਧਾਨ ਬਣਿਆ ਜਿਹਨੇ ਆਪਾਂ ਨੂੰ ਸਾਰਿਆਂ ਨੂੰ ਇੱਕੋ ਜਿਹੇ ਹੋਣ ਦੇ ਹੱਕ ਦਿੱਤੇ, ਪਰ ਆਪਾਂ ਤਾਂ ਉਹ ਹੱਕਾਂ ਦਾ ਵੀ ਨਹੀਂ ਫਾਇਦਾ ਲੈ ਪਾ ਰਹੇ ਪੁੱਤ। ਆਪਾਂ ਨੂੰ ਇਹੀ ਨਹੀਂ ਪਤਾ ਕਿ ਆਪਾਂ ਜਿੰਨ ਜਿਹੜੇ ਆਪਣੇ ਤੇ ਰਾਜ ਕਰ ਰਹੇ ਆ। ਵੈਸੇ ਤਾਂ ਇਹ ਕਿਹਾ ਜਾਂਦਾ ਹੁੰਦਾ ਹੈ ਕਿ ਜਿਹੜੀ ਡੈਮੋਕ੍ਰੇਸੀ ਹੈ ਜੀ, ਇਹ ਗੌਰਮੈਂਟ ਹੁੰਦੀ ਆ of the people, for the people ਤੇ ਬਾਏ ਦਾ ਪੀਪਲ। ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਚੁਣੀ ਗਈ ਸਰਕਾਰ ਤੇ ਲੋਕਾਂ ਦੇ ਲਈ ਚੁਣੀ ਗਈ ਸਰਕਾਰ। ਪਰ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਣੀਆਂ ਮੰਗਾਂ ਕੀ ਹੋਣੀਆਂ ਚਾਹੀਦੀਆਂ। ਆਪਾਂ ਤਾਂ ਉਹ ਹਜੇ ਵੀ ਆਟੇ ਦਾਲ 'ਚ ਫਸੇ ਹੋਏ ਆ ਜੀ। ਉਹ ਹਿਟਲਰ ਦੀ ਕਹਾਣੀ ਮੈਨੂੰ ਯਾਦ ਆਉਂਦੀ ਹੈ। ਕਹਿੰਦੇ ਹਿਟਲਰ ਨੇ ਕੀ ਕਰਿਆ, ਇੱਕ ਮੁਰਗੀ ਲਈ ਜੀ, ਉਹਨੂੰ ਪੰਜ ਸੱਤ ਦਿਨ ਦਾਣੇ ਪਾਏ, ਫਿਰ ਇੱਕ ਦਿਨ ਮੁਰਗੀ ਫੜੀ ਤੇ ਉਹਦਾ ਕੱਲਾ ਕੱਲਾ ਫੰਗ ਪੱਟਤਾ ਪੁੱਤ। ਖੁਦ ਸੋਚੋ ਕਿੰਨਾ ਦਰਦ ਹੋਇਆ ਹੋਣਾ ਉਸ ਜਿਉਂਦੀ ਮੁਰਗੀ ਨੂੰ ਜਿਹਦੇ ਫੰਗ ਪੱਟੇ। ਪਰ ਅਗਲੇ ਦਿਨ ਉਹਨੇ ਫੇਰ ਦਾਣੇ ਪਾਏ, ਉਹ ਫੇਰ ਦਾਣੇ ਚੁਗਣ ਆ ਗਈ ਮੁਰਗੀ। ਆਪਾਂ ਤਾਂ ਉਹ ਮੁਰਗੀ ਵਰਗੇ ਹੋ ਕੇ ਰਹਿ ਗਏ ਜਿਹੜੇ ਆਸੇ-ਪਾਸੇ ਦੇ ਜਾਲਾਂ 'ਚ ਹੀ ਉਲਝੇ ਪਏ ਆ। ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਆਪਣਾ ਏਮ ਕੀ ਹੈ। ਜੇ ਮੈਂ ਆਜ਼ਾਦੀ ਦੀ ਗੱਲ ਕਰਾਂ, ਕੀ ਤੁਸੀਂ ਇੰਨੇ ਕੁ ਆਜ਼ਾਦ ਹੈਗੇ ਹੋ? ਕੀ ਤੁਸੀਂ ਇੰਨੇ ਕੁ ਸੁਤੰਤਰ ਹੈਗੇ ਹੋ? ਕੀ ਤੁਸੀਂ ਇੰਨੇ ਕੁ ਇੰਡੀਪੈਂਡੈਂਟ ਹੈਗੇ ਹੋ ਵੀ ਸਾਲ, ਡੇਢ ਸਾਲ ਜਾਂ ਛੇ ਮਹੀਨੇ ਜਾਂ ਯਾਰ ਤਿੰਨ ਮਹੀਨੇ ਹੀ ਘਰਦਿਆਂ ਤੋਂ ਇੱਕ ਸਿੰਗਲ ਰੁਪਈਆ ਲਏ ਬਿਨਾਂ ਜ਼ਿੰਦਗੀ ਬਤੀਤ ਕਰ ਲਓ?
ਉਮਰ ਆਪਣੀ ਹੋਈ ਪਈ ਹੈ ਜੀ ਪੱਚੀ ਪੱਚੀ ਸਾਲ, ਕੋਈ ਇੱਕੀ ਸਾਲ ਦਾ ਹੈ। ਬੇਸਿਕਲੀ ਜਿੰਨੇ ਵੀ ਅਠਾਰਾਂ ਸਾਲ ਤੋਂ ਉੱਪਰ ਹੈ ਪੁੱਤ, ਜਿੰਨੇ ਵੀ ਅਠਾਰਾਂ ਸਾਲ ਤੋਂ ਉੱਪਰ ਹੈ, ਮੈਂ ਉਹਨਾਂ ਨੂੰ ਇਹ ਸਵਾਲ ਕਰਦਾ, ਕੀ ਤੁਸੀਂ ਇੰਡੀਪੈਂਡੈਂਟ ਹੋ ਗਏ ਕਿ ਹਜੇ ਵੀ ਚਾਰ ਰੁਪਈਆਂ ਵਾਸਤੇ ਆਪਦੇ ਮਾਪਿਓ ਦੇ ਹੱਥਾਂ ਵੱਲ ਝਾਕਦੇ ਹੋ? ਤਾਂ ਮੋਸਟਲੀ ਜ਼ਿਆਦਾਤਰ ਜਿਹੜਾ ਪੰਜਾਬ ਦਾ ਯੂਥ ਹੈ ਜੀ, ਉਹ ਅੱਜ ਵੀ ਮਾਪਿਓ ਦੇ ਹੱਥਾਂ ਵੱਲ ਝਾਕਦਾ ਜੀ, ਜਾਂ ਜੋ ਪਿਤਾ ਨੇ ਸਾਰੀ ਉਮਰ ਕਮਾਈ ਕੀਤੀ, ਜ਼ਮੀਨ ਜਾਇਦਾਦ ਬਣਾਈ, ਉਹਦੇ ਵੱਲ ਝਾਕਦਾ ਜੀ। ਆਪਦੇ ਪੱਲੇ ਆਪਣੇ ਕੁਛ ਨਹੀਂ ਹੈਗਾ, ਉਹ ਤਾਂ ਪੁੱਤ ਉਹਨਾਂ ਦੀਆਂ ਮਿਹਨਤਾਂ। ਆਪਾਂ ਕੀ ਕੀਤਾ ਜ਼ਿੰਦਗੀ 'ਚ? ਆਪਾਂ ਕਿਵੇਂ ਕਹਾਂਗੇ ਵੀ ਹਾਂ ਮੈਂ ਇੰਡੀਪੈਂਡੈਂਟ ਹਾਂ ਯਾਰ, ਮੈਂ ਆਜ਼ਾਦ ਹਾਂ, ਮੈਂ ਆਪ ਆਜ਼ਾਦ ਸੋਚ ਰੱਖ ਸਕਦਾ? ਕਿਉਂਕਿ ਜਿੰਨਾ ਟਾਈਮ ਆਪਾਂ ਕਿਸੇ ਤੇ ਨਿਰਭਰ ਰਹਾਂਗੇ, ਓਨਾ ਟਾਈਮ ਆਪਣੀ ਸੋਚ ਵੀ ਉੱਥੇ ਨਿਰਭਰ ਰਹੂਗੀ ਪੁੱਤ। ਓਨਾ ਟਾਈਮ ਆਪਾਂ ਆਜ਼ਾਦ ਸੋਚ ਦੇ ਮਾਲਕ ਨਹੀਂ ਹੋ ਸਕਦੇ। ਤਾਂ ਇਸ ਆਜ਼ਾਦੀ ਦਿਵਸ ਤੇ ਪੁੱਤ ਆਪਾਂ ਜਿਸ ਚੀਜ਼ ਤੋਂ ਆਜ਼ਾਦੀ ਪਾਉਣੀ ਆ, ਜਿਹੜਾ ਇਹ ਆਜ਼ਾਦੀ ਦਿਵਸ ਹੈ, ਪੰਦਰਾਂ ਅਗਸਤ ਨੂੰ ਆਪਾਂ ਆਜ਼ਾਦੀ ਦਿਵਸ ਜਿਹੜਾ ਮਨਾ ਰਹੇ ਹਾਂ, ਜਿਹੜਾ ਵਾਅਦਾ ਤੁਸੀਂ ਆਪਦੇ ਆਪ ਨਾਲ ਕਰਨਾ ਹੈ, ਉਹ ਕੀ ਕਰਨਾ ਹੈ ਕਿ ਤੁਸੀਂ ਵੀ ਆਜ਼ਾਦੀ ਪ੍ਰਾਪਤ ਕਰਨੀ ਹੈ। ਕਾਹਦੇ ਤੋਂ ਕਰਨੀ ਹੈ ਜੀ? ਕਾਹਦੇ ਤੋਂ ਆਜ਼ਾਦੀ ਪ੍ਰਾਪਤ ਕਰਨੀ ਹੈ? ਤੁਸੀਂ ਆਜ਼ਾਦੀ ਪ੍ਰਾਪਤ ਕਰਨੀ ਹੈ ਜੀ ਬੇਰੁਜ਼ਗਾਰੀ ਤੋਂ, ਲੋਕਾਂ ਦੇ ਤਾਨੇ ਮਿਹਣਿਆਂ ਤੋਂ, ਜਿਹੜਾ ਤੁਹਾਨੂੰ ਰਾਤਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਸੋਚਦੇ ਹੋ ਵੀ ਯਾਰ ਮੇਰਾ ਕੀ ਬਣੂਗਾ, ਮੇਰੇ ਨਾਲ ਦੇ ਤਾਂ ਸਾਰੇ ਲੱਗ ਗਏ ਯਾਰ, ਮੇਰਾ ਤਾਂ ਸਾਲ ਵੀ ਆਖਰੀ ਆ ਨੌਕਰੀ ਦਾ, ਜੇ ਨੌਕਰੀ ਨਾ ਮਿਲੀ ਮੈਂ ਕੀ ਕਰੂੰਗਾ। ਇਹਨਾਂ ਖਿਆਲਾਂ ਤੋਂ ਆਜ਼ਾਦੀ ਪ੍ਰਾਪਤ ਕਰਨੀ ਆ। ਬੇਰੁਜ਼ਗਾਰੀ ਦਾ ਜਿਹੜਾ ਸਭ ਤੋਂ ਵੱਡੀ ਗੁਲਾਮੀ ਆਪਣੇ ਗਲ 'ਚ ਪਈ ਹੋਈ ਹੈ ਨਾ, ਉਹਦੇ ਤੋਂ ਆਜ਼ਾਦੀ ਪ੍ਰਾਪਤ ਕਰਨੀ ਆ। ਹੁਣ ਤੁਸੀਂ ਕਹੋਗੇ ਜੀ ਸਾਡੇ ਕੋਲੇ ਮੌਕੇ ਨਹੀਂ ਹੈਗੇ ਜੀ, ਰੁਜ਼ਗਾਰ ਦੇ ਸੋਮੇ ਹੈ ਨਹੀਂ ਜੀ। ਕਿਉਂ ਨਹੀਂ ਹੈਗੇ ਜੀ? ਬਿਲਕੁਲ ਹੈ ਜੀ, ਮੌਕੇ ਤੇ ਦਸ ਹਜ਼ਾਰ ਵੈਕੈਂਸੀ ਪੰਜਾਬ ਪੁਲਿਸ ਦੀ ਹਰ ਸਾਲ ਅਨਾਉਂਸ ਹੋਈ ਵੀ ਹੈ ਜੀ। ਪੀ ਟ੍ਰਿਪਲ ਐਸ ਬੀ ਦੀਆਂ ਵੈਕੈਂਸੀਜ਼ ਅਨਾਉਂਸ ਹੋਈਆਂ ਵੀ ਜੀ। ਪਟਵਾਰੀ ਦੀਆਂ ਵੈਕੈਂਸੀਆਂ ਆ ਰਹੀਆਂ ਹਜ਼ਾਰ ਪੁੱਤ। ਸੈਂਟਰ ਗਵਰਨਮੈਂਟ ਐਗਜ਼ਾਮ ਦੀ ਗੱਲ ਕਰਾਂ, S S C C G L, ਮੈਂ ਕੱਲ੍ਹ ਵਾਲੇ ਲੈਕਚਰ 'ਚ ਵੀ ਦੱਸਿਆ ਸੀ, S S C C G L ਜਿਹਨੂੰ ਮਿੰਨੀ ਯੂ ਪੀ ਐਸ ਸੀ ਕਹਿੰਦੇ ਹੋ, ਜਿਹਦੇ 'ਚ ਯਾਰ ਟੌਪ ਲੈਵਲ ਦੀਆਂ ਵੈਕੈਂਸੀਆਂ, ਐਦਾਂ ਦੀਆਂ ਵੈਕੈਂਸੀਆਂ ਵੀ ਯਾਰ ਜੇ ਤੁਸੀਂ ਉਸ ਪੋਸਟ ਤੇ ਹੈਗੇ ਹੋ, ਤੁਹਾਡਾ ਫੋਨ ਕਿਸੇ ਬੰਦੇ ਨੂੰ ਆ ਜੇ ਤਾਂ ਦੌਰਾ ਪੈਣ ਵਾਲਾ ਹੋ ਜਾਂਦਾ ਬੰਦੇ ਨੂੰ ਵੀ ਹੈਂ ਆਹ ਕਿਹਨੇ ਫੋਨ ਕਰਤਾ ਯਾਰ। ਐਦਾਂ ਦੀਆਂ ਵੈਕੈਂਸੀਆਂ ਜਿਹਦੀਆਂ ਅੱਜ ਤੱਕ ਨਹੀਂ ਆਈਆਂ ਸੀ ਜੀ ਐਲ 'ਚ, ਇੰਨੀਆਂ ਵੈਕੈਂਸੀਆਂ ਆਈਆਂ ਹੋਈਆਂ ਪੁੱਤ। ਰੇਲਵੇ ਵੈਕੈਂਸੀਆਂ ਕੱਢ ਰਿਹਾ, ਆਰ ਪੀ ਐਫ ਦਾ ਪੇਪਰ ਹੈ ਜੀ ਥੋੜੇ ਦਿਨਾਂ ਤੱਕ, ਰੇਲਵੇ ਪੁਲਿਸ ਫੋਰਸ ਦਾ। ਰੇਲਵੇ 'ਚ ਹੋਰ ਬਹੁਤ ਸਾਰੇ ਐਗਜ਼ਾਮ ਆ ਰਹੇ ਆ ਪੁੱਤ। ਦੇਖੋ ਯਾਰ, ਇੱਕ ਗੱਲ ਤੁਹਾਨੂੰ ਦੱਸ ਦਿੰਦਾ ਮੈਂ, ਜਿਹੜੇ ਬੰਦੇ ਨੇ ਜ਼ਿੰਦਗੀ 'ਚ ਕੁਝ ਕਰਨਾ ਉਹਦੇ ਕੋਲੇ ਤਾਂ ਰੁਜ਼ਗਾਰ ਦੇ ਮੌਕੇ ਹੀ ਮੌਕੇ ਆ, ਤੇ ਜਿਹੜੇ ਨੇ ਮੇਰੇ ਵਰਗੇ ਨੇ ਬੈਠੇ ਨੇ ਨਗੋਚਾਂ ਹੀ ਕੱਢਣੀਆਂ ਵੀ ਨਹੀਂ ਇਹਦਾ ਤਾਂ ਪੇਪਰ ਔਖਾ ਆਉਂਦਾ, ਨਾ ਨਾ ਮੈਂ ਮੈਂ ਕਿੱਥੇ ਯਾਰ ਸਿਪਾਹੀ ਦੀ ਨੌਕਰੀ ਲੱਗੂੰਗਾ, ਮੈਂ ਮੈਂ ਡੀ ਐਸ ਪੀ ਲੱਗੂੰਗਾ, ਉਹਨੇ ਪੁੱਤ ਜਿਹੜੇ ਨੇ ਵਿਹਲੇ ਬੈਠੇ ਨੇ ਨਗੋਚਾਂ ਕੱਢਣੀਆਂ, ਉਹਦੇ ਲਈ ਰੁਜ਼ਗਾਰ ਦੇ ਮੌਕੇ ਨਹੀਂ ਆ ਜੀ। ਤਾਂ ਇਹਨੂੰ ਮੇਰੀ ਚਾਪਲੂਸੀ ਲਾ ਲਓ ਭਾਵੇਂ ਹਕੀਕਤ ਲਾ ਲਓ, ਪਰ ਮੈਂ ਇੱਕ ਗੱਲ ਕਲੀਅਰਲੀ ਕਹੂੰਗਾ ਜੀ, ਜੋ ਮੌਕੇ ਦੀ ਸਰਕਾਰ ਪੰਜਾਬ 'ਚ ਵੈਕੈਂਸੀਜ਼ ਦੇ ਰਹੀ ਹੈ ਪੁੱਤ, ਚੰਗਾ, ਇਹ ਮੌਕਾ ਤੁਹਾਡੇ ਲਈ ਹੈ। ਤੁਹਾਨੂੰ ਕਹਿ ਰਿਹਾ ਜੀ, ਮੈਂ ਤੁਹਾਨੂੰ ਕਹਿ ਰਿਹਾ, ਜਿਹੜੇ ਲੱਤ ਤੇ ਲੱਤ ਧਰ ਕੇ ਆਰਾਮ ਨਾਲ ਬੈਠੇ ਕਲਾਸ ਨੂੰ ਸੁਣੀ ਜਾਂਦੇ ਹੋ, ਤੁਹਾਡੇ ਨਾਲ ਗੱਲ ਕਰੀ ਜਾਂਦਾ ਮੈਂ, ਅੱਖਾਂ 'ਚ ਅੱਖਾਂ ਪਾ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਜੇ ਕਾਕਾ ਇਸ ਵਾਰੀ ਨਾ ਨਾ ਨੌਕਰੀ ਲੱਗਿਆ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇਦੂੰ ਵੱਡਾ ਮੌਕਾ ਨਹੀਂ ਮਿਲਣਾ ਜ਼ਿੰਦਗੀ 'ਚ। ਓਏ ਵੈਕੈਂਸੀਆਂ ਦਾ ਤਾਂ ਹੜ੍ਹ ਆਇਆ ਹੋਇਆ ਹੈ, ਕਿਹਦੀ ਵੇਟ ਕਰੀ ਜਾਂਦਾ? ਕਿਹਦੀ ਵੇਟ ਹੈ ਤੈਨੂੰ? ਰੱਬ ਉਤਰ ਕੇ ਨਹੀਂ ਆਊਗਾ ਤੈਨੂੰ ਇਹ ਕਹਿਣ ਵੀ ਲੈ ਕਾਕਾ ਤੈਨੂੰ ਜੁਆਇਨਿੰਗ ਲੈਟਰ ਦਿੰਨਾ ਮੈਂ। ਜੁਆਇਨਿੰਗ ਲੈਟਰ ਆਪਦੇ ਦਮ ਤੇ ਲੈਣਾ ਪੈਣਾ। ਉਹੀ ਫ੍ਰੀ ਦਾ ਕੰਮ ਛੱਡ ਦਿਓ। ਯਾਦ ਕਰੋ ਜੱਸਾ ਸਿੰਘ ਆਹਲੂਵਾਲੀਆ ਨੂੰ, ਜਿਨ੍ਹਾਂ ਨੇ ਇਹ ਕਹਿਤਾ ਸੀ ਲਾਹੌਰ ਕੀ ਤੇਰੇ ਪਿਓ ਦਾ ਹੈ, ਦਮ ਨਾਲ ਜਿੱਤਾਂਗੇ। ਤਾਂ ਦਮ ਰੱਖੋ ਪੁੱਤ ਆਪਦੇ, ਇੱਥੇ ਦਮ ਰੱਖੋ, ਅੱਗ ਬਾਲ ਕੇ ਰੱਖੋ ਵੀ ਹਾਂ ਮੈਂ ਜੁਆਇਨਿੰਗ ਲੈਟਰ ਇਸ ਸਾਲ 'ਚ ਲੈ ਕੇ ਛੱਡਣਾ। ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਜੁਆਇਨਿੰਗ ਲੈਟਰ ਲੈਣ ਤੋਂ ਰੋਕ ਜੇ ਯਾਰ। ਇੰਨੀਆਂ ਵੈਕੈਂਸੀਜ਼ ਆ ਪੁੱਤ, ਇੰਨੇ ਘੈਂਟ ਰਾਹ ਹੈ ਯਾਰ ਤੁਹਾਡੇ ਕੋਲੇ, ਇੰਨੇ ਚੰਗੇ ਸਾਧਨ ਹੈ ਯਾਰ ਹੁਣ ਤਾਂ ਤੁਹਾਡੇ ਕੋਲੇ। ਜਿਵੇਂ ਬਾਹਲੀ ਦੂਰ ਨਾ ਜਾਓ, ਵੈਸੇ ਜਿਵੇਂ ਪੁਨੀਤ ਸਰ ਦੀ ਕਹਾਵਤ ਹੈ ਜੀ, ਕਹਿੰਦੇ ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ। ਤਾਂ ਬਾਹਲੇ ਘਰੇ ਜਾਣ ਦੀ ਲੋੜ ਹੀ ਨਹੀਂ ਹੈਗੀ ਜੀ, ਇੱਕੋ ਹੀ ਘਰ ਤੁਹਾਡਾ ਹੈਗਾ arora classes, ਜਿੱਥੇ ਸਾਰਾ ਕੁਝ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਮਾਂ ਫ੍ਰੀ ਪਰੋਸਿਆ ਜਾ ਰਿਹਾ ਜੀ, ਜਮਾਂ ਹੀ ਫ੍ਰੀ ਪਰੋਸਿਆ ਜਾ ਰਿਹਾ YouTube ਦੇ ਉੱਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੈਨੂੰ ਐਂ ਲੱਗਦਾ ਵੀ ਸਵੇਰ ਛੇ ਵਜੇ ਸ਼ੁਰੂ ਹੋ ਜਾਂਦੀ ਹੈ ਜੀ, ਆਪਣੇ ਰਮਨ ਸਰ ਦੀ ਪਹਿਲੀ ਕਲਾਸ ਹੁੰਦੀ ਹੈ ਸ਼ਾਇਦ, ਰਮਨ ਸਰ ਤੋਂ ਲੈ ਕੇ ਸ਼ਾਮ ਦੇ ਦਸ ਤੋਂ ਗਿਆਰਾਂ ਕਲਾਸ ਹੁੰਦੀ ਹੈ ਸ਼ੋਭਿਤ ਸਰ ਦੀ। ਲਗਾਤਾਰ ਲੈਕਚਰ ਚੱਲਦੇ ਆ ਯਾਰ, ਹੋਰ ਕਾਹਦੇ ਬਹਾਨੇ ਆ ਪੁੱਤ? ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ arora classes ਨੇ ਤੁਹਾਡੇ ਲਈ ਪ੍ਰਾਈਜ਼ ਹੋਰ ਵੀ ਸਿੱਟ ਤੇ। ਅਸੀਂ ਤਾਂ ਯਾਰ ਪਹਿਲਾਂ ਹੀ ਬੈਚ ਦੇ ਪ੍ਰਾਈਜ਼ ਇਦਾਂ ਰੱਖਦੇ ਹੁੰਨੇ ਆ ਵੀ ਕੋਈ ਇਦਾਂ ਦਾ ਬੰਦਾ ਰਹਿ ਨਾ ਜਾਵੇ, ਕੋਈ ਇਹ ਨਾ ਕਹੇ ਜੇ ਵੀ ਸਰ ਜੀ ਰੁਪਈਏ ਬਾਹਲੇ ਆ ਜੀ, ਬੈਚ ਤਾਂ ਲੈਣਾ ਸੀਗਾ ਜੀ ਪਰ ਇੰਨੇ ਬਣੇ ਨਹੀਂ। ਤਾਂ ਐਸ ਆਜ਼ਾਦੀ ਉਹਨਾਂ ਸਾਰੇ ਨੈਗੇਟਿਵ ਥਾਟਾਂ ਤੋਂ ਆਜ਼ਾਦੀ ਪਾਉਣੀ ਹੈ, ਉਹਨਾਂ ਸਾਰੇ ਨੈਗੇਟਿਵ ਲੋਕਾਂ ਤੋਂ ਆਜ਼ਾਦੀ ਪਾਉਣੀ ਹੈ ਜਿਹੜੇ ਕਹਿੰਦੇ ਆ ਤੇਰਾ ਨਹੀਂ ਕੁਝ ਬਣਦਾ। ਕੰਨਾਂ ਨੂੰ ਬੰਦ ਕਰ ਲਓ ਜੀ, ਦੁਨੀਆ ਦਾ ਕੋਈ ਬੰਦਾ ਨਹੀਂ ਦੱਸ ਸਕਦਾ ਤੁਹਾਡੀ ਔਕਾਤ ਕੀ ਹੈ, ਤੁਸੀਂ ਦੱਸ ਸਕਦੇ ਹੋ। ਤੁਹਾਡੀ ਮਿਹਨਤ ਦੱਸੂਗੀ ਤੁਹਾਡਾ ਆਉਣ ਵਾਲਾ ਕੱਲ ਕਿਵੇਂ ਦਾ ਹੋਊਗਾ। ਹੱਥਾਂ ਦੀਆਂ ਲੀਕਾਂ 'ਚ ਨਹੀਂ ਫਿਊਚਰ ਪਿਆ ਪੁੱਤ, ਹੱਥਾਂ ਦੀਆਂ ਲੀਕਾਂ ਮਿਟਾ ਕੇ ਫਿਊਚਰ ਬਣਾਉਣਾ ਪੈਂਦਾ, ਮਿਹਨਤਾਂ ਲਾਉਣੀਆਂ ਪੈਂਦੀਆਂ, ਫੇਰ ਫਿਊਚਰ ਬਣਦਾ। ਜੇ ਤੁਸੀਂ ਵੀ ਤਿਆਰ ਹੋ ਹੱਡ ਤੋੜਵੀਂ ਮਿਹਨਤ ਕਰਨ ਦੇ ਲਈ ਤਾਂ arora classes ਤੁਹਾਡੇ ਲਈ ਬੈਚ ਹੀ ਬੈਚ ਹੈ ਜੀ, ਜਿਹੜਾ ਮਰਜ਼ੀ ਬਾਏ ਕਰ ਲਿਓ, ਤੁਹਾਡੀ ਇੱਛਾ ਹੈ। ਨਹੀਂ ਵੀ ਕਰਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਲਾਸਿਸ ਚੱਲ ਰਹੀਆਂ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦਿਆਂ, YouTube ਤੇ ਓਨਾ ਵਧੀਆ ਤਿਆਰੀ ਨਹੀਂ ਕਰ ਸਕਦੇ ਜਿੰਨੀ ਆਰਗੇਨਾਈਜ਼ਡ ਵੇ ਨਾਲ ਤਿਆਰੀ ਤੁਸੀਂ ਬੈਚ 'ਚ ਕਰ ਸਕਦੇ ਹੋ। ਜਿਵੇਂ ਕਿ ਇੱਕੀ ਅਕਤੂਬਰ ਨੂੰ, ਸੌਰੀ ਇੱਕੀ ਅਗਸਤ ਨੂੰ ਜਿਹੜਾ ਸਾਡਾ ਬੈਚ ਆ ਰਿਹਾ ਜੀ, Foundation batch, ਜਿਹਦੇ 'ਚ ਸਾਰੇ ਪੰਜਾਬ ਸਟੇਟ ਦੇ ਪੇਪਰਾਂ ਦੀ ਤਿਆਰੀ ਕਰਾ ਰਹੀ ਕਰਾਈ ਜਾ ਰਹੀ ਹੈ। ਸਾਰੇ ਪੰਜਾਬ ਸਟੇਟ ਦੇ ਪੇਪਰ। ਕਿੰਨੇ ਦਾ ਹੋਊਗਾ? ਬਾਹਲਾ ਮਹਿੰਗਾ ਹੋਊਗਾ ਯਾਰ ਇਹ ਤਾਂ। ਬਾਹਲਾ ਮਹਿੰਗਾ ਕਿੱਥੇ ਹੈ ਜੀ? ਚੌਦਾਂ ਸੌ ਰੁਪਏ ਦਾ ਪੈ ਰਿਹਾ। ਜੇ ਤੁਸੀਂ ਖਰੀਦਣ ਤੋਂ ਪਹਿਲਾਂ ਕੂਪਨ ਕੋਡ ਵਰਤ ਲਓਗੇ ਏ ਸੀ ਨੌ ਸੌ ਸਤਾਰਾਂ। ਕੂਪਨ ਕੋਡ ਕੀ ਹੈ ਜੀ? ਏ ਸੀ ਨੌ ਸੌ ਸਤਾਰਾਂ। ਤੇ ਜੇ ਭਾਈ ਆਲ ਰਾਊਂਡਰ ਬੈਚ ਲੈਣਾ, ਜੇ ਤੁਸੀਂ ਚਾਹੁੰਦੇ ਹੋ ਵੀ ਸਰ ਜੀ ਅਸੀਂ ਤਾਂ ਜੀ ਸੈਂਟਰ ਵਾਲੀ ਸ਼ੀਟ ਤੇ ਬੈਠਣਾ ਹੈ, ਅਸੀਂ ਤਾਂ ਸੈਂਟਰ ਗਵਰਨਮੈਂਟ ਦੇ EMPLOYEE ਬਣਨਾ ਜੀ, ਅਸੀਂ ਤਾਂ ਉਤਲੇ ਲੈਵਲ ਦੀ ਗੱਲਬਾਤ ਕਰਨੀ ਹੈ, ਤਾਂ ਆਹ ਬੈਚ ਤੁਹਾਡੇ ਲਈ ਹੈ ਜੀ, ਆਲ ਰਾਊਂਡਰ ਬੈਚ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਜਿਹੜਾ ਕਿ ਤੁਹਾਨੂੰ ਕੇਵਲ ਔਰ ਕੇਵਲ ਤੇਈ ਸੌ ਰੁਪਏ ਦੇ ਵਿੱਚ ਪ੍ਰੋਵਾਈਡ ਹੋ ਰਿਹਾ ਜੀ, ਤੇਈ ਸੌ ਰੁਪਏ ਦੇ ਵਿੱਚ ਪ੍ਰੋਵਾਈਡ ਹੋ ਰਿਹਾ। ਤੇ ਜੇ ਮਨ ਦੇ ਵਿੱਚ ਇੱਛਾ ਹੈਗੀ ਹੈ ਵੀ ਮਾਸਟਰ ਲੱਗਣਾ ਜੀ ਸਰਕਾਰੀ, ਸਵੇਰ ਆਇਆ ਕਰੀਏ ਜੀ ਤੇ ਜਵਾਕ ਸਤਿ ਸ੍ਰੀ ਅਕਾਲ ਮਾਸਟਰ ਜੀ, ਸਤਿ ਸ੍ਰੀ ਅਕਾਲ ਮਾਸਟਰ ਜੀ, ਕੀ ਹਾਲ ਚਾਲ ਹੈ ਮਾਸਟਰ ਜੀ, ਆਓ ਬੈਠੋ ਮਾਸਟਰ ਜੀ, ਮਾਸਟਰ ਜੀ ਮਾਸਟਰ ਜੀ ਕਰਾਉਣੀ ਹੈ, ਮੈਡਮ ਜੀ ਮੈਡਮ ਜੀ ਕਰਾਉਣੀ ਹੈ, ਤਾਂ ਸਾਡਾ ਪੀ ਐਸ ਟੈਟ ਪੇਪਰ ਇੱਕ ਅਤੇ ਦੋ ਦਾ ਬੈਚ ਕੇਵਲ ਔਰ ਕੇਵਲ ਤੇਈ ਸੌ ਰੁਪਏ ਚ ਪੈ ਜਾਊਗਾ, ਕੂਪਨ ਕੋਡ ਏ ਸੀ ਨੌ ਸੌ ਸਤਾਰਾਂ ਯੂਜ਼ ਕਰਕੇ। ਕੂਪਨ ਕੋਡ ਕਿਹੜਾ ਯੂਜ਼ ਕਰਨਾ ਹੈ? ਏ ਸੀ ਨੌ ਸੌ ਸਤਾਰਾਂ ਯੂਜ਼ ਕਰਨਾ ਹੈ ਪੁੱਤ। ਕਿਵੇਂ ਬਾਏ ਕਰਨੇ ਆ ਇਹ ਸਾਰੇ ਬੈਚ, ਕਿਵੇਂ ਬਾਏ ਕਰ ਸਕਦੇ ਹੋ ਇਹ ਸਾਰੇ ਬੈਚ? ਹੁਣੀ ਡਾਊਨਲੋਡ ਕਰੋ ਪੁੱਤ, ਹੁਣੀ ਹੁਣੀ ਡਾਊਨਲੋਡ ਕਰੋ, ਅੱਜ ਹੀ ਮੌਕਾ ਹੈ, ਹੁਣੇ ਡਾਊਨਲੋਡ ਕਰ ਲਓ arora classes ਦੀ ਐਪ। Arora classes ਦੀ ਐਪ ਡਾਊਨਲੋਡ ਕਰਨ ਦੇ ਉਪਰੰਤ ਨੰਬਰ ਭਰ ਕੇ ਲੌਗਇਨ ਕਰ ਲਿਓ। ਲੌਗਇਨ ਕਰਨ ਦੇ ਉਪਰੰਤ ਇੱਥੇ ਕੋਰਸ ਬਟਨ ਹੈ ਜੀ, ਕੋਰਸ ਬਟਨ ਹੈ, ਕੋਰਸ ਬਟਨ ਤੇ ਕਲਿੱਕ ਕਰਕੇ ਉੱਪਰ ਜਾ ਕੇ ਸਰਚ ਕਰ ਲਿਓ ਜਿਹੜਾ ਵੀ ਬੈਚ ਤੁਸੀਂ ਲੈਣਾ, ਜਿਹੜਾ ਵੀ ਬੈਚ ਲੈਣਾ ਉਹ ਬੈਚ ਇੱਕ ਵਾਰੀ ਇੱਥੇ ਡੱਬੀ ਜੀ 'ਚ ਲਿਖ ਦਿਓ, ਉਹ ਬੈਚ ਦੀ ਫੋਟੋ ਆ ਜੂਗੀ, ਉਹ ਤੇ ਕਲਿੱਕ ਕਰ ਲਿਓ। ਕਲਿੱਕ ਕਰਕੇ ਤਹਾਂ ਨੂੰ ਸਵਾਈਪ ਕਰੀ ਚੱਲਿਓ, ਲੰਘਾਈ ਚੱਲਿਓ, ਲੰਘਾਈ ਚੱਲਿਓ, ਥੱਲੇ ਲਿਖਿਆ ਆਊਗਾ ਵੀ ਲਿਆਓ ਜੀ ਕੱਢੋ ਰੁਪਈਏ। ਨਾ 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 ਨਾ, ਆਜ਼ਾਦੀ ਸਮਾਰੋਹ ਆ ਜੀ, ਆਹ ਥੋੜੀ ਦੇਵਾਂਗੇ ਤੁਹਾਨੂੰ। ਤੁਸੀਂ ਕਲਿੱਕ ਕਰੋਗੇ have a coupon code ਤੇ, ਤੇ ਕੂਪਨ ਕੋਡ ਭਰ ਦਿਓਗੇ ਏ ਸੀ ਨੌ ਸੌ ਸਤਾਰਾਂ, ਜਿਹਦੇ ਨਾਲ ਤੁਹਾਨੂੰ ਅੱਜ ਅਤੇ ਕੱਲ ਯਾਨੀ ਕਿ ਚੌਦਾਂ ਅਤੇ ਪੰਦਰਾਂ ਅਗਸਤ ਵਾਲੇ ਦਿਨ ਪੰਦਰਾਂ ਸੌ ਰੁਪਏ ਦਾ ਡਿਸਕਾਊਂਟ ਮਿਲੂਗਾ ਜੀ। ਕਿੰਨੇ ਦਾ? ਪੰਦਰਾਂ ਸੌ ਰੁਪਏ ਦਾ ਡਿਸਕਾਊਂਟ ਮਿਲੂਗਾ। ਬੜੇ ਨੋਮੀਨਲ ਚਾਰਜੇਸ ਦੇ ਵਿੱਚ ਤੁਹਾਨੂੰ ਇਹ ਸਾਰੇ ਬੈਚ ਪੈ ਜਾਣਗੇ। ਉਦੋਂ ਬਾਅਦ ਤੁਹਾਡੇ ਕੋਲੇ ਆ ਜਾਊਗਾ ਜੀ ਏ ਸੀ ਨੌ ਸੌ ਸਤਾਰਾਂ ਅਪਲਾਈ ਹੋ ਗਿਆ, ਪੇਮੈਂਟ ਘਟ ਜੂਗੀ, ਆਨਲਾਈਨ ਪੇਮੈਂਟ ਤੁਸੀਂ ਕਰ ਸਕਦੇ ਹੋ। ਤਾਂ ਨੈਕਸਟ ਦੇਖੋ ਜੀ, ਜਿਨ੍ਹਾਂ ਕੋਲੇ ਆਈਫੋਨ ਹੈ ਜੀ, ਮਹਿੰਗਾ ਫੋਨ ਆ, ਉਹਨਾਂ ਨੇ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨੀ ਆ। ਆਰਗੇਨਾਈਜੇਸ਼ਨ ਕੋਡ ਮੰਗੂਗਾ, ਏ ਆਰ ਸੀ ਫਿਲ ਕਰ ਦਿਓ। ਕੀ ਫਿਲ ਕਰ ਦਿਓ? ਏ ਆਰ ਸੀ ਫਿਲ ਕਰ ਦਿਓ। ਆ ਸਾਡੇ ਨੰਬਰ ਹੈ ਜੀ ਤੁਹਾਡੇ ਕੋਲੇ ਸਤੱਤਰ ਦਸ ਚਾਲੀ ਚਾਲੀ, ਜਾਂ ਪੁੱਤ ਸਾਡਾ ਨੰਬਰ ਹੈ ਜੀ ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ। ਤੇ ਜਾਂ ਪੁੱਤ ਜੇ ਤੁਸੀਂ ਮੇਰੇ ਨਾਲ ਕੋਈ ਰਾਬਤਾ ਕਾਇਮ ਕਰਨਾ, ਕੋਈ ਗੱਲਬਾਤ ਕਰਨੀ ਹੈ, ਤਾਂ ਆਪਣਾ ਟੈਲੀਗ੍ਰਾਮ ਚੈਨਲ ਹੈ ਜੀ science by Brar sir, science by Brar sir ਪੁੱਤ, ਇਹਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ।
ਇਹਨੂੰ ਫੋਲੋ ਕਰ ਲਿਓ ਜੀ। ਜਿਵੇਂ ਹੀ ਫੋਲੋ ਕਰਦੇ ਹੋ ਜੀ ਤੇ ਬੈਚ ਬਾਈ ਕਰਦੇ ਹੋ ਆਪਣੇ ਕੂਪਨ ਕੋਡ ਦੇ ਨਾਲ, ਮੇਰੀ ਗਾਈਡੈਂਸ 'ਚ ਆ ਜਾਓਗੇ, ਤੁਹਾਡੀਆਂ ਪ੍ਰੋਬਲਮਾਂ ਸਾਰੀਆਂ ਮੇਰੀਆਂ ਹੋ ਜਾਣਗੀਆਂ। ਤਾਂ ਇੱਕ ਵਾਰੀ ਜਿਹੜੇ ਜਿਹੜੇ ਇਸ ਗੱਲ ਨਾਲ ਸਹਿਮਤੀ ਪ੍ਰਗਟ ਕਰਦੇ ਆ ਵੀ ਇਹ ਆਜ਼ਾਦੀ ਦਿਵਸ ਅਸੀਂ ਆਜ਼ਾਦੀ ਲਵਾਂਗੇ, ਕਾਹਦੇ ਤੋਂ? ਬੇਰੁਜ਼ਗਾਰੀ ਤੋਂ, ਥੰਬਸ ਅਪ ਕਰ ਦਿਓ ਜੀ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਮਿਲਾਂਗੇ ਅਗਲੀ ਕਲਾਸ 'ਚ, ਧੰਨਵਾਦ।